ਅੱਜ ਚੰਡੀਗੜ੍ਹ ਦਾ ਇੱਕ ਹੋਰ ਮਸਲਾ ਸਾਹਮਣੇ ਆਇਆ ਹੈ ਕਿ ਇਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਨੋਟਿਸ इवन ਸਾਹਮਣੇ ਇਨਸ਼ੀਅਰ ਵੀ ਕਰੂਗਾ ਕਿ ਕੇਂਦਰ ਦੀ ਸਰਕਾਰ ਭਾਜਪਾ ਦੀ ਸਰਕਾਰ ਹੌਲੀ-ਹੌਲੀ ਸੂਬੇ ਦਾ ਅਧਿਕਾਰ ਔਰ ਚੰਡੀਗੜ੍ਹ ਦੇ ਉੱਤੇ ਆਪ ਦਾ ਕੰਟਰੋਲ ਜਿਹੜਾ ਚੰਡੀਗੜ੍ਹ ਦਾ ਹੱਕ ਪੰਜਾਬ ਦਾ ਹੱਕ ਬਣਦਾ ਚੰਡੀਗੜ੍ਹ ਤੇ ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਤੋਂ ਬਣਿਆ ਇਸ ਗੱਲ ਦਾ ਰੌਲਾ ਹੁਣ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਵੀ ਕੁਝ ਭਰਤੀਆਂ ਜਿਹੜੀ 60 40 ਦੇ ਰੇਸ਼ਿਓ ਚ ਹੁੰਦੀਆਂ ਸੀ 60% ਪੰਜਾਬ ਦੇ ਹੁੰਦੇ ਸੀ ਤੇ 40% ਹਰਿਆਣੇ ਚੋਂ ਉੱਥੇ ਲੋਕ ਰੱਖੇ ਜਾਂਦੇ ਸੀ ਜਿਹੜਾ ਉੱਥੇ ਕੋਈ ਮੈਡੀਕਲ ਸੁਪਰ ਇਟੈਂਡੈਂਟ ਹੈ ਉਹ ਹਰਿਆਣੇ ਤੋਂ ਆਉਂਦਾ ਸੀਗਾ ਜਿਹੜਾ ਡਾਇਰੈਕਟਰ ਹੈ ਹੈਲਥ ਦਾ ਉਹ ਪੰਜਾਬ ਤੋਂ ਆਉਂਦਾ ਸੀ ਮਗਰ ਅੱਜ ਇੱਕ ਨਵੀਂ ਸਾਜਿਸ਼ ਸਾਹਮਣੇ ਆਈ ਹੈ ਕੀ ਸਾਰੀ ਭਰਤੀ ਦੀ ਪ੍ਰਕਿਰਿਆ ਹੁਣ ਯੂਟੀ ਆਪਡੇਸ ਲੈਵਲ ਤੇ ਕਰੂਗੀ ਔਰ 60 40 ਦਾ ਜਿਹੜਾ ਰੇਸ਼ਿਓ ਆ ਖਤਮ ਹੋ ਜਾਊਗਾ ਮਤਲਬ ਕਿ ਪੰਜਾਬ ਦੇ ਅਫਸਰਾਂ ਦਾ ਪੰਜਾਬ ਦਾ ਚੰਡੀਗੜ੍ਹ ਉਤੇ ਕੋਈ ਹੱਕ ਨਹੀਂ ਰਹੇ ਜਾਊਗਾ ਹੌਲੀ ਹੌਲੀ ਪਹਿਲਾਂ ਡਰਾਈਵਰਾਂ ਦੀ ਭਰਤੀ ਚ ਫਿਰ ਪੁਲਸ ਵਾਲਿਆਂ ਦੀ ਭਰਤੀ ਚ ਅੱਡ ਅੱਡ ਭਰਤੀਆਂ ਤੇ ਇਹ ਸਮੇਂ-ਸਮੇਂ ਨਾਲ ਇਹ ਹੌਲੀ-ਹੌਲੀ ਕੇਂਦਰ ਦੀ ਸਰਕਾਰ ਇਤੇ ਡਾਕੇ ਮਾਰਦੀ ਹੈ ਇਸ ਲਈ ਮੈਂ ਸਖਤ ਇਹਦਾ ਵਿਰੋਧ ਕਰਦਾ ਔਰ ਸਬੂਚੀ ਜਿਹੜੇ ਪੰਜਾਬ ਹਤੈਸ਼ੀ ਨੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਨਾਲ ਮਿਲ ਕੇ ਇਹਦੀ ਆਵਾਜ਼ ਉਠਾਓ ਔਰ ਜੋ ਇਹ ਤਾਨਾਸ਼ਾਹ ਫੈਸਲਾ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਣ ਦਾ ਹੌਲੀ-ਹੌਲੀ ਇਸ ਜਿਹੜੀ ਸਾਡੀ ਜਿਹੜੀ ਪੰਜਾਬ ਦਾ ਅਧਿਕਾਰ ਆ ਚੰਡੀਗੜ੍ਹ ਤੇ ਉਹਨੂੰ ਕਮਜ਼ੋਰ ਕਰਨ ਦੀਆਂ ਜੋ ਸਾਥਾ ਚਾਤਰੀਆਂ ਨੇ ਉਹਦੇ ਅਸੀਂ ਬੜੇ ਵੱਡੇ ਲੈਵਲ ਤੇ ਉਸ ਨੂੰ ਕੰਡੈਮਨਡ ਕਰਦੇ ਆ ਔਰ ਕੇਂਦਰ ਸਰਕਾਰ ਵੱਲੋਂ ਭਾਜਪਾ ਵੱਲੋਂ ਇਹ ਫੈਸਲੇ ਨੂੰ ਲਏ ਹੋਏ ਮੈਂ ਅੱਜ ਡਿਮਾਂਡ ਕਰਦਾ ਇਹ ਵਾਪਸ ਹੋਵੇ ਔਰ ਨਾਲ ਹੀ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਥੋੜੀ ਆਪਣੀ ਸਥਿਤੀ ਸਪਸ਼ਟ ਕਰ ਦਿਓ ਕਿਉਂਕਿ ਤੁਸੀਂ ਪੰਜਾਬ ਪ੍ਰਦੇਸ਼ ਭਾਜਪਾ ਦੇ ਪ੍ਰਧਾਨ ਹੋ ਕਿ ਤੁਸੀਂ ਮੰਨਦੇ ਹੋ ਕਿ ਚੰਡੀਗੜ੍ਹ ਪੰਜਾਬ ਦਾ ਹੈ ਕਿ ਨਹੀਂ ਹੈ ਔਰ ਜੇ ਤੁਸੀਂ ਸਮਝਦੇ ਹੋ ਪੰਜਾਬ ਦਾ ਹੈ ਫਿਰ ਇਹ ਨੋਟੀਫਿਕੇਸ਼ਨ ਵੀ ਰੱਦ ਹੋਵੇ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਮਿਲੇ ਬਹੁਤ-ਬਹੁਤ ਧੰਨ। ਅੱਜ ਚੰਡੀਗੜ੍ਹ ਦੋਇਕੂਰ ਮਸਲਾ ਨਾਸਤੇ ਸਾਹਮਣੇ ਆਇਆ ਹੈ ਕਿ ਇਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਨੋਟਿਸ ਇਹ ਵੀ ਸਾਹਮਣੇ ਇਨਸ਼ੀਅਰ ਵੀ ਕਰੂਗਾ ਕਿ ਕੇਂਦਰ ਦੀ ਸਰਕਾਰ ਭਾਜਪਾ ਦੀ ਸਰਕਾਰ ਹੌਲੀ-ਹੌਲੀ ਸੂਪੇ ਦਾ ਅਧਿਕਾਰ ਔਰ ਚੰਡੀਗੜ੍ਹ ਦੇ ਉੱਤੇ ਆਪ ਦਾ ਕੰਟਰੋਲ ਜਿਹੜਾ ਚੰਡੀਗੜ੍ਹ ਦਾ ਹੱਕ ਪੰਜਾਬ ਦਾ ਹੱਕ ਬਣਦਾ ਚੰਡੀਗੜ੍ਹ ਤੇ ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਤੋਂ ਬਣਿਆ ਇਸ ਗੱਲ ਦਾ ਰੌਲਾ ਹੁਣ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਵੀ ਕੁਝ ਭਰਤੀਆਂ ਜਿਹੜੀ 60 40 ਦੇ ਰੇਸ਼ਿਓ ਚ ਹੁੰਦੀਆਂ ਸੀ 60% ਪੰਜਾਬ ਦੇ ਹੁੰਦੇ ਸੀ ਤੇ 40% ਹਰਿਆਣੇ ਚੋਂ ਉੱਥੇ ਲੋਕ ਰੱਖੇ ਜਾਂਦੇ ਸੀ ਜਿਹੜਾ ਉੱਥੇ ਕੋਈ ਮੈਡੀਕਲ ਸੁਪਰ ਇਟੈਂਡੈਂਟ ਹੈ ਉਹ ਹਰਿਆਣੇ ਤੋਂ ਆਉਂਦਾ ਸੀਗਾ ਜਿਹੜਾ ਡਾਇਰੈਕਟਰ ਹੈ ਹੈਲਥ ਦਾ ਉਹ ਪੰਜਾਬ ਤੋਂ ਆਉਂਦਾ ਸੀ ਮਗਰ ਅੱਜ ਇੱਕ ਨਵੀਂ ਸਾਜਿਸ਼ ਸਾਹਮਣੇ ਆਈ ਹੈ ਕਿ ਸਾਰੀ ਭਰਤੀ ਦੀ ਪ੍ਰਕਿਰਿਆ ਹੁਣ ਯੂਟੀ ਆਪਦੇ ਲੈਵਲ ਤੇ ਕਰੂਗੀ ਔਰ 60 40 ਦਾ ਜਿਹੜਾ ਰੇਸ਼ਿਓ ਆ ਖਤਮ ਹੋ ਜਾਊਗਾ ਮਤਲਬ ਕਿ ਪੰਜਾਬ ਦੇ ਅਫਸਰਾਂ ਦਾ ਪੰਜਾਬ ਦਾ ਚੰਡੀਗੜ੍ਹ ਉਤੇ ਕੋਈ ਹੱਕ ਨਹੀਂ ਰਹਿ ਜਾਊਗਾ ਹੌਲੀ ਹੌਲੀ ਪਹਿਲਾਂ ਡਰਾਈਵਰਾਂ ਦੀ ਭਰਤੀ ਚ ਫਿਰ ਕੋਲ ਛਾਲਿਆਂ ਦੀ ਭਰਤੀ ਚ ਅੱਡ ਅੱਡ ਭਰਤੀਆਂ ਤੇ ਇਹ ਸਮੇਂ ਸਮੇਂ ਨਾਲ ਇਹ ਹੌਲੀ ਹੌਲੀ ਕੇਂਦਰ ਦੀ ਸਰਕਾਰ ਇਤੇ ਡਾਕੇ ਮਾਰਦੀ ਹੈ ਇਸ ਲਈ ਮੈਂ ਸਖਤ ਇਹਦਾ ਵਿਰੋਧ ਕਰਦਾ ਹਾਂ ਔਰ ਸਬੂਚੀ ਜਿਹੜੇ ਪੰਜਾਬ ਹਤਾਇਸ਼ੀ ਨੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਨਾਲ ਮਿਲ ਕੇ ਇਹਦੀ ਆਵਾਜ਼ ਉਠਾਓ ਔਰ ਜੋ ਇਹ ਤਾਨਾਸ਼ਾਹ ਫੈਸਲਾ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਣ ਦਾ ਹੌਲੀ-ਹੌਲੀ ਇਸ ਜਿਹੜੀ ਸਾਡੀ ਜਿਹੜੀ ਪੰਜਾਬ ਦਾ ਅਧਿਕਾਰ ਆ ਚੰਡੀਗੜ੍ਹ ਤੇ ਉਹਨੂੰ ਕਮਜ਼ੋਰ ਕਰਨ ਦੀਆਂ ਜੋ ਸਾਥਾ ਚਾਤਰੀਆਂ ਨੇ ਉਹਦੇ ਅਸੀਂ ਬੜੇ ਵੱਡੇ ਲੈਵਲ ਤੇ ਉਸ ਨੂੰ ਕੰਡੈਮਨਡ ਕਰਦੇ ਆਂ ਔਰ ਕੇਂਦਰ ਸਰਕਾਰ ਵੱਲੋਂ ਭਾਜਪਾ ਵੱਲੋਂ ਇਹ ਫੈਸਲੇ ਨੂੰ ਲਏ ਹੋਏ ਮੈਂ ਅੱਜ ਡਿਮਾਂਡ ਕਰਦਾ ਇਹ ਵਾਪਸ ਹੋਵੇ ਔਰ ਨਾਲ ਹੀ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਥੋੜੀ ਆਪਣੀ ਸਥਿਤੀ ਸਪਸ਼ਟ ਕਰ ਦਿਓ ਕਿਉਂਕਿ ਤੁਸੀਂ ਪੰਜਾਬ ਪ੍ਰਦੇਸ਼ ਭਾਜਪਾ ਦੇ ਪ੍ਰਧਾਨ ਹੋ ਕਿ ਤੁਸੀਂ ਮੰਨਦੇ ਹੋ ਕਿ ਚੰਡੀਗੜ੍ਹ ਪੰਜਾਬ ਦਾ ਹੈ ਕਿ ਨਹੀਂ ਹੈ ਔਰ ਜੇ ਤੁਸੀਂ ਸਮਝਦੇ ਹੋ ਪੰਜਾਬ ਦਾ ਹੈ ਫਿਰ ਇਹ ਨੋਟੀਫਿਕੇਸ਼ਨ ਵੀ ਰੱਦ ਹੋਵੇ ਤੇ ਚੰਡੀਗੜ੍ਹ ਵੀ ਪੰਜਾਬ ਨੂੰ ਮਿਲੇ ਬਹੁਤ ਬਹੁਤ ਧੰਨ